Aam Aadmi Party ਦੇ MP ਮਾਲਵਿੰਦਰ ਸਿੰਘ ਕੰਗ ਦੇ ਟਵੀਟ ਨੇ ਪੰਜਾਬ ਦੀ ਸਿਆਸਤ ਨੂੰ ਭਖਾ ਕੇ ਰੱਖ ਦਿੱਤਾ ਹੈ। ਸੋ ਦੱਸ ਦਈਏ ਕਿ ਕੱਲ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹ ਲੈਂਡ ਪੂਲਿੰਗ ਮਾਮਲੇ ਦੇ ਉੱਪਰ ਬੋਲਦੇ ਦਿਖਾਈ ਦਿੱਤੇ ਸੀ ਅਤੇ ਜਿਹੜੇ ਆਪਣੇ ਸੁਝਾਅ ਸੀ ਉਹ ਮੁੱਖ ਮੰਤਰੀ Bhagwant Maan ਅਤੇ ਅਰਵਿੰਦ ਕੇਜਰੀਵਾਲ ਨੂੰ ਦਿੰਦੇ ਹੋਏ ਦਿਖਾਈ ਦਿੱਤੇ ਸੀ। ਲੇਕਿਨ ਹੁਣ ਇਸ ਮਾਮਲੇ ਦੇ ਉੱਪਰ ਭਖਦੀ ਹੋਈ ਸਿਆਸਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਮਾਲਵਿੰਦਰ ਸਿੰਘ ਕੰਗ ਨੂੰ ਘੇਰਿਆ ਗਿਆ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਇਹ ਪੋਸਟ ਹੈ ਜਿਹੜੀ ਐਕਸ ਦੇ ਉੱਪਰੋਂ Delete ਕਰਨ ਤੋਂ ਬਾਅਦ, ਟਵੀਟ ਨੂੰ Delete ਕਰਨ ਤੋਂ ਬਾਅਦ ਉਹਨਾਂ ਦੇ ਉੱਪਰ ਤਿੱਖਾ ਤੰਜ ਕਸਿਆ। ਭਾਵੇਂ ਕਿ ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ ਮਾਲਵਿੰਦਰ ਸਿੰਘ ਕੰਗ ਦੇ ਆਫੀਸ਼ੀਅਲ ਪੇਜ ਦੇ ਉੱਪਰ ਅਜੇ ਤੱਕ ਪਈ ਹੈ, ਲੇਕਿਨ ਟਵਿੱਟਰ ਹੈਂਡਲ ਦੇ ਉੱਪਰੋਂ, ਇਹ ਐਕਸ ਦੇ ਉੱਪਰੋਂ ਇਹ ਪੋਸਟ Delete ਕਰਨ ਨੂੰ ਲੈ ਕੇ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਬੁਰੀ ਤਰੀਕੇ ਦੇ ਨਾਲ ਘਿਰਦੇ ਹੋਏ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਪਹਿਲਾਂ ਤੁਹਾਨੂੰ ਉਹ ਪੋਸਟ ਸੁਣਾ ਦਿੰਦੇ ਹਾਂ ਜਿਹੜੀ ਪੋਸਟ ਹੈ ਕੱਲ, ਜਿਹੜਾ ਟਵੀਟ ਹੈ ਕੱਲ ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਲੈਂਡ ਪੂਲਿੰਗ ਮਾਮਲੇ ਦੇ ਉੱਪਰ ਸੁਝਾਅ ਦਿੰਦੇ ਹੋਏ, ਆਪਣੇ ਸੁਝਾਅ ਦਿੰਦੇ ਹੋਏ ਅਰਵਿੰਦ ਕੇਜਰੀਵਾਲ ਅਤੇ Bhagwant Maan ਨੂੰ ਸੰਬੋਧਨ ਕੀਤਾ ਗਿਆ ਸੀ। ਦੱਸ ਦਈਏ ਕਿ ਉਸ ਟਵੀਟ ਦੇ ਵਿੱਚ ਮਾਲਵਿੰਦਰ ਸਿੰਘ ਕੰਗ ਵੱਲੋਂ ਲਿਖਿਆ ਗਿਆ ਸੀ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਇਤਰਾਜ਼ ਹਨ, ਮੇਰਾ ਅਰਵਿੰਦ ਕੇਜਰੀਵਾਲ ਜੀ ਅਤੇ Bhagwant Maan ਜੀ ਨੂੰ ਸੁਝਾਅ ਹੈ ਕਿ ਸਾਡੀ ਸਰਕਾਰ ਨੇ ਪਿਛਲੇ 3 ਸਾਲਾਂ ਵਿੱਚ ਕਿਸਾਨੀ ਦੀ ਬਿਹਤਰੀ ਲਈ ਬਹੁਤ ਸਾਰੇ ਕੰਮ ਕੀਤੇ ਨੇ, ਜਿਵੇਂ ਕਿ ਖੇਤੀ ਦੇ ਲਈ ਬਿਜਲੀ ਦੀ ਨਿਰਵਿਘਨ ਸਪਲਾਈ, ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਾਉਣ ਦਾ ਟੀਚਾ, ਮੰਡੀਕਰਨ ਵਿੱਚ ਤੇਜ਼ੀ, ਫਸਲੀ ਵਿਭਿੰਨਤਾ ਤੇ ਕੰਮ ਕਰਨਾ ਆਦਿ। ਇਸ ਨੀਤੀ ਤੇ ਵੀ ਕਿਸਾਨਾਂ ਨੂੰ ਅਤੇ ਸਾਡੀਆਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਰਾਹੀਂ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਹੀ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ। ਸੋ ਦੱਸ ਦਈਏ ਕਿ ਇਹ ਉਹ ਟਵੀਟ ਹੈ ਜਿਹੜਾ ਮਾਲਵਿੰਦਰ ਕੰਗ ਦੇ ਵੱਲੋਂ ਕੱਲ ਕੀਤਾ ਗਿਆ ਸੀ ਅਤੇ ਕੁਝ ਸਮੇਂ ਤੋਂ ਬਾਅਦ ਉਹਨਾਂ ਦੇ ਟਵਿੱਟਰ ਹੈਂਡਲ ਦੇ ਉੱਪਰੋਂ ਇਹ ਟਵੀਟ ਹੈ ਜਿਹੜਾ Delete ਕਰ ਦਿੱਤਾ ਗਿਆ ਸੀ। ਭਾਵੇਂ ਕਿ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ, ਇਹ ਪੋਸਟ ਹੈ ਜਿਹੜੀ ਮਾਲਵਿੰਦਰ ਸਿੰਘ ਕੰਗ ਦੇ ਆਫੀਸ਼ੀਅਲ ਪੇਜ ਦੇ ਉੱਪਰ, ਫੇਸਬੁੱਕ ਪੇਜ ਦੇ ਉੱਪਰ ਇਹ ਜਿਹੜੀ ਪੋਸਟ ਆ ਅਜੇ ਤੱਕ ਵੀ ਮੌਜੂਦ ਹੈ, ਲੇਕਿਨ ਟਵਿੱਟਰ ਦੇ ਉੱਪਰੋਂ ਇਹ ਜਿਹੜੀ ਪੋਸਟ ਨੂੰ Delete ਕਰਨ ਨੂੰ ਲੈ ਕੇ ਮਾਲਵਿੰਦਰ ਕੰਗ ਦੇ ਉੱਪਰ ਜਿਹੜੇ ਸਵਾਲ ਨੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਚੱਕੇ ਗਏ ਨੇ। ਸੋ ਭਾਰਤੀ ਜਨਤਾ ਪਾਰਟੀ ਦੇ ਲੀਡਰ ਪ੍ਰਿਤਪਾਲ ਸਿੰਘ ਬਲੀਏਵਾਲ ਦੇ ਵੱਲੋਂ ਇਸ ਟਵੀਟ ਨੂੰ ਲੈ ਕੇ ਉਹਨਾਂ ਦੇ ਉੱਪਰ ਨਿਸ਼ਾਨਾ ਸਾਧਿਆ ਗਿਆ ਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਇੱਕ ਪੋਸਟ ਪਾਈ ਗਈ ਜਿਸ ਵਿੱਚ ਉਹ ਕਹਿੰਦੇ ਨਜ਼ਰ ਆਏ ਨੇ, ਜਿਹੜੀ ਕਿ ਬੀਜੇਪੀ ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਵੱਲੋਂ ਪਾਈ ਗਈ ਹੈ ਕਿ ਕੰਗ ਸਾਹਿਬ, ਮੈਂ ਤਾਂ ਸੋਚ ਰਿਹਾ ਸੀ ਕਿ ਤੁਹਾਡੀ ਤਾਰੀਫ ਕਰਾਂ, ਪਰ ਤੁਸੀਂ ਤਾਂ ਪਹਿਲਾਂ ਹੀ ਭੱਜ ਗਏ। ਰਾਤ ਲੋਕ ਕਹਿ ਰਹੇ ਸੀ ਕਿ ਕੰਗ ਮਰਦ ਬੰਦਾ ਹੈ, ਜੱਟ ਜਾਗ ਗਿਆ, ਪਰ ਸਵੇਰੇ ਕੰਗ ਮਲਵਿੰਦਰ ਜੀ ਬਸ ਇਹ ਦੱਸ ਦੇਣਾ, ਇਹ ਪੋਸਟ Delete ਕਰਨ ਦਾ ਫੋਨ ਦਿੱਲੀ ਤੋਂ ਆਇਆ ਕਿ ਚੰਡੀਗੜ੍ਹ ਤੋਂ? ਸੋ ਦੱਸ ਦਈਏ ਕਿ ਇਸ ਪੋਸਟ ਨੂੰ Delete ਕਰਨ ਦੇ ਉੱਪਰ ਹੁਣ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਮਾਲਵਿੰਦਰ ਸਿੰਘ, ਮਾਫ ਕਰਨਾ, ਪ੍ਰਿਤਪਾਲ ਸਿੰਘ ਬਲੀਏਵਾਲ ਵੱਲੋਂ ਸਿੱਧਾ ਨਿਸ਼ਾਨਾ ਜਿਹੜਾ ਮਾਲਵਿੰਦਰ ਕੰਗ ਦੇ ਉੱਪਰ ਸਾਧਿਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਟਵੀਟ ਦੇ ਉੱਪਰੋਂ, ਟਵਿੱਟਰ ਹੈਂਡਲ ਤੋਂ, ਐਕਸ ਦੇ ਉੱਪਰੋਂ ਆਪਣਾ ਇਹ ਟਵੀਟ ਹੈ ਜਿਹੜਾ Delete ਕੀਤਾ, ਆਪਣੀ ਪੋਸਟ Delete ਕੀਤੀ ਹੈ। ਬਸ ਇੰਨਾ ਦੱਸ ਦਿਓ ਕਿ ਟਵਿੱਟਰ ਹੈਂਡਲ ਤੋਂ, ਐਕਸ ਦੇ ਉੱਪਰੋਂ ਪੋਸਟ Delete ਕਰਨ ਦੇ ਲਈ ਤੁਹਾਨੂੰ ਜਿਹੜਾ ਫੋਨ ਹੈ ਉਹ ਦਿੱਲੀ ਤੋਂ ਆਇਆ ਕਿ ਚੰਡੀਗੜ੍ਹ ਤੋਂ ਆਇਆ? ਸੋ ਸਿੱਧਾ ਨਿਸ਼ਾਨਾ ਜਿਹੜਾ ਉਹ ਹੁਣ ਸਾਧਿਆ ਗਿਆ ਇਸ ਟਵੀਟ ਉੱਪਰੋਂ ਇਹ ਜਿਹੜੀ ਪੋਸਟ Delete ਕਰਨ ਨੂੰ ਲੈ ਕੇ। ਸੋ ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਲੰਮੇ ਸਮੇਂ ਤੋਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਸਰਕਾਰ ਅਤੇ ਵਿਰੋਧੀ ਪਾਰਟੀਆਂ ਦੇ ਨਾਲ ਨਾਲ ਕਿਸਾਨ ਨੇ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹ ਆਹਮੋ ਸਾਹਮਣੇ ਨੇ। ਸੋ ਦੱਸ ਦਈਏ ਕਿ ਜਿੱਥੇ ਲਗਾਤਾਰ ਪੰਜਾਬ ਸਰਕਾਰ ਲੈਂਡ ਪੂਲਿੰਗ ਨੀਤੀ ਦੇ ਫਾਇਦੇ ਗਿਣਾ ਰਹੀ ਹੈ, ਉਹਨਾਂ ਦੇ ਵੱਖ-ਵੱਖ ਲੀਡਰ, ਸੀਨੀਅਰ ਲੀਡਰਸ਼ਿਪ ਲਗਾਤਾਰ ਪ੍ਰੈਸ ਕਾਨਫਰੰਸ ਕਰਕੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਲੈਂਡ ਪੂਲਿੰਗ ਨੀਤੀ ਉਹਦੇ ਹੱਕ ਦੇ ਵਿੱਚ ਹੈ, ਤੇ ਦੂਸਰੇ ਪਾਸੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਅਤੇ ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਨੇ ਜਿਹੜੇ ਇਸ ਲੈਂਡ ਪੂਲਿੰਗ ਦੇ ਖਿਲਾਫ, ਸਰਕਾਰ ਦੇ ਖਿਲਾਫ ਦਿੱਤੇ ਜਾ ਰਹੇ ਨੇ। ਤੇ ਮਾਲਵਿੰਦਰ ਸਿੰਘ ਕੰਗ ਉਹ ਪਹਿਲੇ Aam Aadmi Party ਦੇ ਲੀਡਰ ਨੇ, ਆਗੂ ਨੇ, ਜਿਨ੍ਹਾਂ ਦੇ ਵੱਲੋਂ ਇਸ ਲੈਂਡ ਪੂਲਿੰਗ ਨੀਤੀ ਦੇ ਉੱਪਰ ਆਪਣੇ ਹੀ ਸੀਨੀਅਰ ਲੀਡਰਸ਼ਿਪ ਨੂੰ ਸੁਝਾਅ ਦਿੱਤਾ ਗਿਆ ਸੀ। ਸੁਝਾਅ ਇਹ ਕਿ ਕਿਸਾਨਾਂ ਦੇ ਨਾਲ ਬੈਠ ਕੇ ਇਸ ਸੰਬੰਧੀ ਸਲਾਹ ਮਸ਼ਵਰਾ ਕੀਤਾ ਜਾਵੇ। ਸੋ ਉਹਨਾਂ ਦੱਸ ਦਈਏ ਇੱਕ ਵਾਰ ਫਿਰ ਤੋਂ ਤੁਹਾਨੂੰ ਉਹ ਪੋਸਟ ਆ ਜਿਹੜੀ ਟਵੀਟ ਕੀਤੀ ਗਈ ਸੀਗੀ ਮਾਲਵਿੰਦਰ ਸਿੰਘ ਕੰਗ ਵੱਲੋਂ, ਉਹ ਤੁਹਾਨੂੰ ਪੋਸਟ ਸੁਣਾ ਦਿੰਦੇ, ਜਿਸ ਦੇ ਵਿੱਚ ਸੁਝਾਅ ਸੀ ਜਿਹੜੇ ਉਹ ਦਿੰਦੇ ਹੋਏ ਨਜ਼ਰ ਆਏ ਸੀ ਮੁੱਖ ਮੰਤਰੀ Bhagwant Maan ਅਤੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ। ਸੋ ਉਸ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਇਤਰਾਜ਼ ਹਨ, ਮੇਰਾ ਅਰਵਿੰਦ ਕੇਜਰੀਵਾਲ ਜੀ ਅਤੇ Bhagwant Maan ਜੀ ਨੂੰ ਸੁਝਾਅ ਹੈ ਕਿ ਸਾਡੀ ਸਰਕਾਰ ਨੇ ਪਿਛਲੇ 3 ਸਾਲਾਂ ਵਿੱਚ ਕਿਸਾਨੀ ਦੀ ਬਿਹਤਰੀ ਲਈ ਬਹੁਤ ਸਾਰੇ ਕੰਮ ਕੀਤੇ ਨੇ, ਜਿਵੇਂ ਕਿ ਖੇਤੀ ਲਈ ਬਿਜਲੀ ਦੀ ਨਿਰਵਿਘਨ ਸਪਲਾਈ, ਨਹਿਰੀ ਪਾਣੀ ਹਰ ਖੇਤਰ ਤੱਕ ਪਹੁੰਚਾਉਣ ਦਾ ਟੀਚਾ, ਮੰਡੀਕਰਨ ਵਿੱਚ ਤੇਜ਼ੀ, ਫਸਲੀ ਵਿਭਿੰਨਤਾ ਤੇ ਕੰਮ ਕਰਨਾ ਆਦਿ। ਇਸ ਨੀਤੀ ਤੇ ਵੀ ਕਿਸਾਨਾਂ ਨੂੰ ਅਤੇ ਸਾਡੀਆਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਰਾਹੀਂ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ। ਸੋ ਇਹ ਪੋਸਟ ਹੈ ਜਿਹੜੀ ਕਿ ਐਕਸ ਦੇ ਉੱਪਰ ਪਾਈ ਗਈ ਸੀ ਮਾਲਵਿੰਦਰ ਕੰਗ ਦੇ ਵੱਲੋਂ, ਲੇਕਿਨ ਕੁਝ ਸਮੇਂ ਤੋਂ ਬਾਅਦ ਇਹ ਐਕਸ ਦੇ ਉੱਪਰੋਂ ਇਹ ਜਿਹੜੀ ਪੋਸਟ ਆ Delete ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਪੋਸਟ ਨੂੰ Delete ਕਰਨ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਵੱਲੋਂ ਮਾਲਵਿੰਦਰ ਕੰਗ ਨੂੰ ਘੇਰਿਆ ਗਿਆ। ਸੋ ਦੱਸ ਦਈਏ ਕਿ ਇਸ ਸੰਬੰਧੀ, ਇਸ ਲੈਂਡ ਪੂਲਿੰਗ ਪਾਲਿਸੀ ਦੇ ਸੰਬੰਧ ਦੇ ਵਿੱਚ ਪਹਿਲੇ Aam Aadmi Party ਦੇ ਆਗੂ ਨੇ ਜਿਹੜੇ ਕਿ ਸੁਝਾਅ ਦਿੰਦੇ ਨਜ਼ਰ ਆਏ ਨੇਗੇ ਅਰਵਿੰਦ ਕੇਜਰੀਵਾਲ ਨੂੰ, ਮੁੱਖ ਮੰਤਰੀ Bhagwant Maan ਨੂੰ ਕਿ ਕਿਸਾਨਾਂ ਦੇ ਨਾਲ ਮਿਲ ਕੇ ਇਹਦਾ ਕੋਈ ਹੱਲ ਕੱਢਣਾ ਚਾਹੀਦਾ ਤੇ ਉਸ ਤੋਂ ਬਾਅਦ ਇਸ ਨੀਤੀ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਸੋ ਦੱਸ ਦਈਏ ਕਿ ਭਾਵੇਂ ਇਹ ਜਿਹੜੀ ਪੋਸਟ ਹੈਗੀ, ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਜਿਹੜੀ ਪੋਸਟ ਹੈ ਸਿਰਫ ਟਵਿੱਟਰ ਹੈਂਡਲ ਤੋਂ, ਯਾਨੀ ਕਿ ਐਕਸ ਤੋਂ Delete ਕੀਤੀ ਗਈ ਹੈ, ਲੇਕਿਨ ਉਹਨਾਂ ਦੇ ਜਿਹੜਾ ਆਫੀਸ਼ੀਅਲ ਪੇਜ ਹੈਗਾ, ਫੇਸਬੁੱਕ ਪੇਜ ਆ, ਉਹਦੇ ਉੱਪਰ ਇਹ ਪੋਸਟ ਅਜੇ ਤੱਕ ਵੀ ਮੌਜੂਦ ਹੈ। ਲੇਕਿਨ ਟਵਿੱਟਰ ਦੇ ਉੱਪਰੋਂ ਇਹ ਪੋਸਟ ਨੂੰ Delete ਕਰਨ ਨੂੰ ਲੈ ਕੇ ਮਾਲਵਿੰਦਰ ਕੰਗ ਨੇ ਜਿਹੜੇ ਹੁਣ ਉਹ ਵਿਵਾਦਾਂ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਘੇਰਿਆ ਗਿਆ ਹੈ। ਜੇਕਰ ਗੱਲ ਕਰੀਏ ਆਗੂਆਂ ਦੇ ਵੱਲੋਂ, ਪ੍ਰਿਤਪਾਲ ਸਿੰਘ ਬਲੀਏਵਾਲ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਪੁੱਛੀ ਗਈ ਹੈ ਕਿ ਭਾਈ ਇਹ ਪੋਸਟ ਡਿਲੀਟ ਕਰਨ ਦੇ ਲਈ ਫੋਨ ਜਿਹੜਾ ਚੰਡੀਗੜ੍ਹ ਤੋਂ ਆਇਆ ਹੈ ਕਿ ਦਿੱਲੀ ਤੋਂ ਆਇਆ, ਦੱਸਿਆ ਜਾਵੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੱਲ ਸ਼ਾਮ ਤੱਕ ਅਸੀਂ ਤਾਰੀਫ ਕਰ ਰਹੇ ਸੀਗੇ ਕਿ ਮਾਲਵਿੰਦਰ ਸਿੰਘ ਕੰਗ ਜੱਟ ਬੰਦਾ ਗਾ, ਲੇਕਿਨ ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਇਹ ਪੋਸਟ ਆ ਜਿਹੜੀ ਉਹ ਡਿਲੀਟ ਕੀਤੀ ਗਈ ਹੈ ਟਵਿੱਟਰ ਦੇ ਉੱਪਰੋਂ। ਭਾਵੇਂ ਕਿ ਇਹ ਪੋਸਟ ਅਜੇ ਤੱਕ ਫੇਸਬੁੱਕ ਪੇਜ ਦੇ ਉੱਪਰ ਮੌਜੂਦ ਹੈ, ਲੇਕਿਨ ਟਵਿੱਟਰ ਉੱਪਰੋਂ ਪੋਸਟ ਨੂੰ ਡਿਲੀਟ ਕਰਨ ਨੂੰ ਲੈ ਕੇ ਮਾਲਵਿੰਦਰ ਸਿੰਘ ਕੰਗ ਇਸ ਮਾਮਲੇ ਦੇ ਵਿੱਚ ਹੁਣ ਘਿਰਦੇ ਨਜ਼ਰ ਆ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਉਹਨਾਂ ਦੇ ਉੱਪਰ ਸਵਾਲ ਚੁੱਕੇ ਗਏ ਨੇ ਕਿ ਪੋਸਟ ਡਿਲੀਟ ਕਰਨ ਦੇ ਲਈ ਇਹ ਜਿਹੜੇ ਹੁਕਮ ਕਿੱਥੋਂ ਆਏ ਨੇ, ਕਿ Aam Aadmi Party ਦੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਜਾਂ ਫਿਰ ਆਗੂ ਨੂੰ ਆਪਣਾ ਜਿਹੜਾ ਪੱਖ ਰੱਖਣ ਦਾ ਵੀ ਹੱਕ ਨਹੀਂ, ਕਿ ਆਪਣੀ ਰਾਏ ਵੀ ਨਹੀਂ ਰੱਖ ਸਕਦੇ? ਇਸ ਨੂੰ ਲੈ ਕੇ ਲਗਾਤਾਰ ਹੁਣ ਇਹ ਪੋਸਟ ਨੂੰ ਡਿਲੀਟ ਕਰਨ ਤੋਂ ਬਾਅਦ ਮਾਲਵਿੰਦਰ ਸਿੰਘ ਕੰਗ ਅਤੇ Aam Aadmi Party ਘਿਰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਇਹ ਪੋਸਟ ਹੈ ਜਿਹੜੀ ਟਵਿੱਟਰ ਦੇ ਉੱਪਰ ਸੀ, ਲੇਕਿਨ ਕੁਝ ਟਵਿੱਟਰ ਤੋਂ ਉੱਪਰੋਂ ਕੁਝ ਸਮੇਂ ਬਾਅਦ ਇਹ ਪੋਸਟ ਡਿਲੀਟ ਕੀਤੀ ਗਈ। ਭਾਵੇਂ ਇਹ ਜਿਹੜੀ ਪੋਸਟ ਆ ਅਜੇ ਤੱਕ ਮਾਲਵਿੰਦਰ ਕੰਗ ਦੇ ਪੇਜ ਦੇ ਉੱਪਰ, ਫੇਸਬੁੱਕ ਪੇਜ ਦੇ ਉੱਪਰ ਬਣੀ ਹੋਈ ਹੈ, ਲੇਕਿਨ ਟਵਿੱਟਰ ਉੱਪਰੋਂ ਇਸ ਪੋਸਟ ਨੂੰ ਡਿਲੀਟ ਕਰਨਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਨਿਸ਼ਾਨੇ ਦੇ ਉੱਪਰ ਲਿਆ ਗਿਆ ਹੈ। ਸੋ ਨਾਲ ਹੀ ਨਾਲ ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਕਲੀਅਰ ਕੀਤਾ ਜਾਵੇ ਮਾਲਵਿੰਦਰ ਕੰਗ ਦੇ ਵੱਲੋਂ ਕਿ ਟਵਿੱਟਰ ਹੈਂਡਲ ਤੋਂ, ਐਕਸ ਤੋਂ ਇਹ ਪੋਸਟ ਡਿਲੀਟ ਕਰਨ ਦੇ ਲਈ ਫੋਨ ਉਹਨਾਂ ਨੂੰ ਦਿੱਲੀ ਤੋਂ ਆਇਆ ਸੀ ਜਾਂ ਫਿਰ ਚੰਡੀਗੜ੍ਹ ਤੋਂ। ਸੋ ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।